ਆ ਲਓ ਪਾਣੀ।
ਪੀਣਾ, ਇੱਕ ਮਿੰਟ।
ਪੀਣਾ ਦਾ ਕੀ ਮਤਲਬ? ਫੜੋ ਪਾਣੀ, ਪੀਓ ਹੁਣ।
ਓ ਯਾਰ, ਪੀ ਲੈਣਾ, ਇੱਕ ਮਿੰਟ ਰੱਖ ਦੇ ਇੱਥੇ, ਇੱਕ ਮਿੰਟ ਪੀ ਲੈਣਾ। ਤੂੰ ਸਿਰ ਤੇ ਆ ਕੇ ਖੜ ਗਈ ਇੱਕੇ ਦਮ।
ਤੇ ਫਿਰ ਮੰਗਾਇਆ ਮੰਗਾਇਆ ਕਾਹਦੇ ਵਾਸਤੇ ਸੀਗਾ?
ਤੇ ਮੰਗਾਇਆ ਪੀਣ ਵਾਸਤੇ ਸੀ।
ਤੇ ਫਿਰ ਪੀਓ।
ਤੇ ਯਾਰ ਮੈਨੂੰ ਐ, ਮੈਂ ਬਾਥਰੂਮ ਜਾਇਆ ਨਾ, ਬਾਥਰੂਮ ਜਾ ਕੇ ਆ ਕੇ ਪੀਊਂਗਾ।
ਤੇ ਫਿਰ ਪੀ ਕੇ ਵਗ ਜਾ ਹੁਣ।
ਤੇ ਮੈਂ ਜਾਏ ਨਾ ਬਾਥਰੂਮ, ਜਾ ਕੇ ਆ ਕੇ ਪੀ ਲੈਣਾ ਹੈ।
ਤੇ ਹੁਣ ਪੀਤਾ ਨਹੀਂ ਜਾਂਦਾਗਾ? ਤੇ ਫਿਰ ਮੰਗਾਇਆ ਕਾਹਦੇ ਵਾਸਤੇ? ਬਾਥਰੂਮ ਜਾ ਕੇ ਆ ਕੇ ਪੀ ਲੈਂਦੇ, ਮੰਗਾ ਲੈਂਦੇ।
ਓ ਯਾਰ, ਮੈਨੂੰ ਕੀ ਪਤਾ ਸੀ ਇੰਨੀ ਫਾਸਟ ਡਿਲੀਵਰੀ ਵੀ 1 ਮਿੰਟ ਚ ਪਾਣੀ ਲਿਆ ਕੇ ਮੂੰਹ ਚ ਹੀ ਤੁੰਨ ਦੇਂਗੀ ਸਿੱਧਾ। ਰੱਖ ਦੇ ਇੱਥੇ, 2 ਮਿੰਟਾਂ ਨੂੰ ਪੀ ਲੈਣਾ।
ਪੀ ਲੈਣਾ 2 ਮਿੰਟਾਂ ਨੂੰ। ਮੰਗਾਇਆ ਕਾਹਦੇ ਵਾਸਤੇ ਸੀ? ਪਹਿਲਾਂ ਮੰਗਾ ਲਿਆ, ਹੁਣ ਪੀਣਾ ਨਹੀਂ ਗਾ, ਇਹ ਕੀ ਗੱਲ ਹੋਈ?
ਓ ਯਾਰ, ਮੈਂ ਪੀਊਂਗਾ, ਮੈਂ ਕਦੋਂ ਆਖਿਆ ਮੈਂ ਨਹੀਂ ਪਾਣੀ ਪੀਣਾ?
ਤੇ ਨਾਲੇ ਆ ਨਾ ਮਹਾਰਾਜਾ ਜੀ ਸਿੰਘਾਸਨ ਦੋ ਦੋ ਪਿੱਲੋ ਲਾ ਦਿੰਦੇ, ਇੱਕ ਉਧਰ ਪਿਆ ਰਹਿਣ ਦਿਓ।
ਓ ਯਾਰ, ਐਡੀ ਕੀ ਗੱਲ ਹੋ ਗਈ, ਪਿੱਲੋ ਹੀ ਹੈ।
ਇਹ ਵੀ ਟੁੱਟ ਜੂਗਾ, ਇਹਨੂੰ ਵੀ ਸਹੀ ਥਾਂ ਤੇ ਰੱਖਣਾ ਹੁੰਦਾਗਾ।
ਯਾਰ, ਤੂੰ ਤਾਂ ਮਗਰ ਹੀ ਪੈ ਗਈ ਯਾਰ।
ਮਗਰ ਪੈ ਗਈ।
ਇਹ ਬੰਦਾ ਯਾਰ, ਬੰਦਾ ਘਰੇ ਨਾ ਆ ਗਿਆ, ਬੰਦਾ ਕਿਤੇ ਦੁਸ਼ਮਣਾਂ ਦੇ ਘਰੇ ਚਲਾ ਗਿਆ ਬੰਦਾ ਵੀ ਸਾਲਾ।